ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਆਪਾਂ ਗੱਲ ਕਰਾਂਗੇ ਜੀ ਅਲੋਪ ਹੁੰਦੇ ਜਾ ਰਹੇ ਕਿਸਾਨੀ ਦੇ ਔਜ਼ਾਰ ਪਿੱਸੂ ਦੀਆਂ। ਪੰਜਾਬ ਦੇ ਕਿਸਾਨਾਂ ਦੀ ਖੇਤੀ ਕਰਨ ਦੇ ਅਹਿਮ ਸੰਦ ਜਿਵੇਂ ਹਲ, ਜੂਲਾ, ਪੰਜਾਲੀ, ਜਿੰਦਰਾ ਆਦਿ ਸੰਦ ਮਸ਼ੀਨਰੀ ਯੁੱਗ ਦੀ ਭੇਟ ਚੜ੍ਹਨ ਕਾਰਨ ਇਹ ਸੰਦ ਦਿਨ ਬ ਦਿਨ ਅਲੋਪ ਹੁੰਦੇ ਜਾ ਰਹੇ ਹਨ। ਹੁਣ ਤਾਂ ਕਿਸਾਨਾਂ ਅਤੇ ਹੋਰਨਾਂ ਲੋਕਾਂ ਲਈ ਇਹਨਾਂ ਸੰਦਾਂ ਦੀ ਖੇਤੀਬਾੜੀ ਵਿੱਚ ਵਰਤੋਂ ਅਤੇ ਪਹਿਚਾਣ ਕਰਨੀ ਵੀ ਔਖੀ ਹੋ ਗਈ ਹੈ। ਭਾਵੇਂ ਕਿ ਮਸ਼ੀਨਰੀ ਯੁੱਗ 'ਚ ਕਿਸਾਨਾਂ ਨੂੰ ਖੇਤੀ ਕਰਨ ਵਿੱਚ ਭਾਰੀ ਰਾਹਤ ਮਿਲੀ ਹੈ, ਪਰ ਹੱਡ ਭੰਨਵੀਂ ਮਿਹਨਤ ਨਾ ਕਰਨ ਕਾਰਨ, ਰਵਾਇਤੀ ਸੰਦਾਂ ਨੂੰ ਪਿਛਾਂਹ ਸੁੱਟਣ ਕਾਰਨ ਕਿਸਾਨ ਵਰਗ ਬਿਮਾਰੀਆਂ ਦੀ ਜਕੜ 'ਚ ਅਤੇ ਕਰਜ਼ਿਆਂ ਦੀ ਪੰਡ ਹੇਠਾਂ ਦੱਬਿਆ ਜਾ ਰਿਹਾ ਹੈ। ਪੁਰਾਣੇ ਸਮਿਆਂ ਤੋਂ ਹੀ ਕਿਸਾਨ ਆਪਣੇ ਖੇਤਾਂ ਦੀ ਵਾਹੀ ਪਸ਼ੂਆਂ ਨਾਲ ਕਰਦੇ ਆ ਰਹੇ ਹਨ। ਅੱਜ ਦੇ ਮਹਿੰਗਾਈ ਦੇ ਦੌਰ ਵਿੱਚ ਵੀ ਹਰੇਕ ਕਿਸਾਨ ਆਪਣੇ ਐਸ਼ੋ ਆਰਾਮ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਰਜ਼ੇ ਅਤੇ ਟਰੈਕਟਰ ਅਤੇ ਹੋਰ ਸੰਦ ਲੈ ਕੇ ਕਰਜ਼ੇ ਦੇ ਬੋਝ ਹੇਠਾਂ ਦੱਬਿਆ ਜਾ ਰਿਹਾ ਹੈ ਅਤੇ ਹੱਡ ਭੰਨਵੀਂ ਮਿਹਨਤ ਕਰਨ ਤੋਂ ਕੰਨੀ ਕਤਰਾ ਰਿਹਾ ਹੈ। ਪਸ਼ੂਆਂ ਨਾਲ ਖੇਤੀ ਕਰਕੇ ਜਿੱਥੇ ਕਿਸਾਨ ਦੇ ਪੈਸੇ ਦੀ ਬਚਤ ਹੁੰਦੀ ਸੀ, ਉੱਥੇ ਹੱਡ ਭੰਨਵੀਂ ਮਿਹਨਤ ਨਾਲ ਕਿਸਾਨ ਦਾ ਸਰੀਰ ਵੀ ਨਰੋਆ ਅਤੇ ਤੰਦਰੁਸਤ ਰਹਿੰਦਾ ਸੀ।
ਸੋ ਜਿਹੜੇ ਪੁਰਾਤਨ ਸੰਦ ਤੀ, ਜਿਵੇਂ ਹਲ, ਜੂਲਾ, ਪੰਜਾਲੀ, ਜਿੰਦਰਾ ਆਦਿ, ਮਸ਼ੀਨੀ ਯੁੱਗ ਦੀ ਭੇਟ ਚੜ੍ਹਨ, ਦਿਨ ਬ ਦਿਨ ਮਸ਼ੀਨੀਕਰਨ ਦੀ ਭੇਟ ਚੜ੍ਹ ਰਹੇ ਹਨ। ਸੋ ਇਹਨਾਂ ਸੰਦਾਂ ਵਿੱਚ ਹੀ ਇੱਕ ਤੀ ਸ਼ੱਕਰ ਬਣਾਉਣ ਵਾਲਾ ਪਿੱਸੂ, ਜਿਹੜਾ ਕਿ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ। ਪੁਰਾਣੇ ਵੇਲਿਆਂ ਵਿੱਚ ਇਹ ਸੰਦ ਕਿਸਾਨਾਂ ਦਾ ਸੱਚਾ ਸਾਥੀ ਹੁੰਦਾ ਸੀ। ਕਿਉਂਕਿ ਜਦ ਸ਼ੱਕਰ ਬਣਾਉਣੀ ਹੁੰਦੀ ਤਾਂ ਇਹਦੀ ਲੋੜ ਪੈਂਦੀ ਹੁੰਦੀ ਸੀ। ਸੋ ਜਦੋਂ ਗੁੜ ਬਣ ਜਾਂਦਾ ਸੀ, ਫਿਰ ਉਹਨੂੰ ਇਸ ਸੰਦ ਨਾਲ ਮਲ ਕੇ, ਇਸ ਤਰ੍ਹਾਂ ਮਲਿਆ ਜਾਂਦਾ ਸੀ ਤੇ ਉਹਨੂੰ ਬਰੀਕ ਕੀਤਾ ਜਾਂਦਾ ਸੀ। ਇਹ ਖੇਤੀਬਾੜੀ ਦਾ ਬਹੁਤ ਹੀ ਅਹਿਮ ਸੰਦ ਹੁੰਦਾ ਸੀ। ਇਹ ਜਿਹੜਾ ਸੰਦ ਸੀ, ਇਹ ਲੱਕੜੀ ਦਾ ਬਣਾਇਆ ਜਾਂਦਾ ਸੀ। ਅੱਜ ਕੱਲ੍ਹ ਤਾਂ ਲੋਹੇ ਦੇ ਸੰਦ ਆ ਗਏ ਨੇ, ਜਿਨ੍ਹਾਂ ਨਾਲ ਕਿ ਸ਼ੱਕਰ ਬਣਾਈ ਜਾਂਦੀ ਆ, ਪਰ ਪੁਰਾਣੇ ਵੇਲਿਆਂ ਵਿੱਚ ਇਹੋ ਜਿਹੇ ਲੱਕੜ ਦੇ ਹੀ ਸੰਦ ਹੁੰਦੇ ਸੀ, ਜਿਨ੍ਹਾਂ ਦੀ ਕਿ ਕਿਸਾਨ ਵਰਤੋਂ ਕਰਦੇ ਸਨ। ਸੋ ਅੱਜ ਕੱਲ੍ਹ ਘੁਲਾੜੀਆਂ ਪਿੰਡਾਂ 'ਚੋਂ, ਕਿਸਾਨਾਂ ਦੇ ਖੇਤਾਂ 'ਚੋਂ ਹੌਲੀ ਹੌਲੀ ਅਲੋਪ ਹੁੰਦੀਆਂ ਜਾ ਰਹੀਆਂ ਨੇ। ਹੁਣ ਕੋਈ ਟਾਵਾਂ ਟੱਲਾ ਹੀ ਕਿਸਾਨ ਘੁਲਾੜੀ ਚਲਾਉਂਦਾ ਤੇ ਬਹੁਤਿਆਂ ਦੇ ਘਰਾਂ ਵਿੱਚੋਂ ਘੁਲਾੜੀਆਂ ਅਲੋਪ ਹੋ ਗਈਆਂ ਨੇ। ਜਦ ਕਿ ਪੁਰਾਣੇ ਵੇਲਿਆਂ ਵਿੱਚ ਹਰੇਕ ਕਿਸਾਨ ਘੁਲਾੜੀ ਚਲਾਉਂਦਾ ਹੁੰਦਾ ਸੀ।
ਤੇ ਘੱਟੋ ਘੱਟ ਉਹ ਆਪਣੇ ਜੋਗਾ ਤਾਂ ਗੁੜ ਜ਼ਰੂਰ ਬਣਾਉਂਦਾ ਸੀ। ਸੋ ਚੀਨੀ ਆਉਣ ਕਰਕੇ ਲੋਕਾਂ ਨੇ ਘਲਾੜੀਆਂ ਬੰਦ ਕਰਤੀਆਂ ਤੇ ਇੰਨੀ ਹੱਥੀਂ ਮਿਹਨਤ ਹੁਣ ਕੋਈ ਨਹੀਂ ਕਰਦਾ, ਜਿਸ ਕਰਕੇ ਇਹੋ ਜਿਹੇ ਜਿਹੜੇ ਪੁਰਾਤਨ ਸੰਦ ਤੀ, ਉਹ ਇੱਕ ਇੱਕ ਕਰਕੇ ਅਲੋਪ ਹੁੰਦੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਲੋੜ ਆ। ਸੋ ਇਹ ਸੰਦ ਜਿਹੜਾ ਮੇਰੇ ਹੱਥ 'ਚ ਫੜਿਆ ਹੋਇਆ, ਇਹ ਸਾਡੇ ਬਜ਼ੁਰਗਾਂ ਦਾ ਹੀ ਸੰਦ ਆ, ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਸੀ ਤੇ ਅੱਗੇ ਉਸ ਨੂੰ ਮੈਂ ਸਾਂਭ ਲਿਆ। ਤਾਂ ਕਿ ਇਹੋ ਜਿਹੇ ਪੁਰਾਤਨ ਸੰਦਾਂ ਬਾਰੇ ਆਉਣ ਵਾਲੀ ਪੀੜ੍ਹੀ ਨੂੰ ਜਾਣੂ ਕਰਵਾਇਆ ਜਾ ਸਕੇ। ਸੋ ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਇਸ ਪੁਰਾਤਨ ਸੰਦ ਪਿੱਸੂ ਬਾਰੇ ਜਾਣਕਾਰੀ ਦੇਣੀ ਸੀ। ਸੋ ਆਉਣ ਵਾਲੇ ਬਲੌਗ ਵਿੱਚ ਕੋਈ ਹੋਰ ਪੁਰਾਣੀ ਚੀਜ਼ ਤੁਹਾਨੂੰ ਦਿਖਾਵਾਂਗਾ, ਜੋ ਕਿ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਅੱਜ ਦੇ ਬਲੌਗ 'ਚ ਇੰਨਾ ਹੀ। ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ।